ਤੁਸੀਂ ਦੇਖ ਰਹੇ ਹੋ STAR AG NEWS channel ਤੇ ਨਿਊਜ਼ ਚੈਨਲ ਤੋਂ ਮੈਂ ਆਪਣਾ ਅਮਰਜੀਤ ਸਿੰਘ। ਅੱਜ ਅਸੀਂ ਪਹੁੰਚੇ ਹਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੇ ਸਾਡੇ ਨਾਲ ਮੌਜੂਦ ਸਨ ਮਿਊਜ਼ਿਕ ਦੇ ਸਟੂਡੈਂਟ ਤੇ ਗੱਲਬਾਤ ਕਰਦੇ ਹਾਂ ਇਹਨਾਂ ਨਾਲ, ਜੋ ਕਿ ਮਾਂ ਬੋਲੀ ਪੰਜਾਬੀ ਦਿਵਸ ਮਨਾਇਆ ਗਿਆ ਹੈ ਤੇ ਕਵੀ ਦਰਬਾਰ, ਸੰਗੀਤਕਾਰ ਕਾਫੀ ਜਣੇ ਪਹੁੰਚੇ ਹੋਏ ਸੀ ਤੇ ਗੱਲਬਾਤ ਕਰਦੇ ਹਾਂ। ਇਹ ਖੁਦ ਵੀ ਸੰਗੀਤਕਾਰ ਹੈਗੇ, ਕੀ ਕਹਿਣਾ ਚਾਹੁੰਦੇ ਆ ਜੋ ਅੱਜ ਦੇ ਡਿਪਾਰਟਮੈਂਟ 'ਚ ਪ੍ਰੋਗਰਾਮ ਕੀਤਾ ਗਿਆ? ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਆਪਣਾ ਨਾਮ ਜ਼ਰੂਰ ਦੱਸੋ ਜੀ।
ਮੇਰਾ ਨਾਮ ਜੀ ਗਗਨਦੀਪ ਸਿੰਘ।
ਤੇ ਜਿਹੜਾ ਕਿ ਅੱਜ ਤੁਹਾਡੇ ਡਿਪਾਰਟਮੈਂਟ ਵੱਲੋਂ ਇੱਕ ਕਵੀ ਦਰਬਾਰ ਕੀਤਾ ਗਿਆ, ਮਾਂ ਬੋਲੀ ਪੰਜਾਬੀ ਦਿਵਸ ਵੀ ਮਨਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਜੀ, ਬਹੁਤ ਵਧੀਆ ਕੀਤਾ ਗਿਆ ਜੀ, ਬਹੁਤ ਵਧੀਆ ਉਪਰਾਲਾ ਜੀ ਤੇ ਕਾਫੀ ਕੁਝ ਸਿੱਖਣ ਨੂੰ ਮਿਲਿਆ।
ਤੇ ਜਿਸ ਤਰ੍ਹਾਂ ਕਿ ਸੁਨਹਿਰੇ ਸੁਪਨੇ ਦੇ ਵਿੱਚ ਆਪਾਂ ਨੂੰ ਹਰ ਵਾਰੀ ਸੁਣਨ ਨੂੰ ਮਿਲਦੇ ਆ ਤੇ ਕਾਫੀ ਵਧੀਆ ਆਵਾਜ਼ ਵੀ ਹੈਗੀ ਆ। ਚਲੋ ਮੈਂ ਆਪ ਨਹੀਂ ਦੱਸਦਾ, ਇਹਨਾਂ ਦੇ ਮੂੰਹੋਂ ਤੇ ਜ਼ੁਬਾਨੀਓ ਹੀ ਸੁਣਦੇ ਆ ਕਿਹੜਾ ਸੰਗੀਤ ਇਹ ਤੁਹਾਨੂੰ ਤੁਹਾਡੇ ਰੂਬਰੂ ਕਰਦੇ ਆ, ਤੇ ਆਓ ਸੁਣਦੇ ਆ।
ਹਾਂਜੀ। ਹੂੰ ਆ ਆ ਜਿੰਦਣਾ ਮੈਂ ਕਰ ਜਾਂਗਾ, ਜਿੰਦਣਾ ਮੈਂ ਕਰ ਜਾਂਗਾ, ਲੋਕੀ ਕਹਿੰਦੇ ਛੱਡ ਮਾਹੀ, ਜੇ ਮੈਂ ਛੱਡਿਆ ਤੇ ਮਰ ਜਾਂਗਾ। ਮਾੜਾ ਏ ਤੇ ਮਾੜਾ ਸਹੀ ਯਾਰ ਜੋ ਏ, ਕੁਝ ਵੀ ਸਹੀ ਤੇ ਸਾਡਾ ਪਿਆਰ ਜੋ ਏ। ਮਾੜਾ ਏ ਤੇ ਮਾੜਾ ਸਹੀ ਯਾਰ ਜੋ ਏ, ਕੁਝ ਵੀ ਸਹੀ ਤੇ ਸਾਡਾ ਪਿਆਰ ਜੋ ਏ। ਕਿਉਂ ਮਾਹੀਏ ਦਾ, ਕਿਉਂ ਢੋਲੇ ਦਾ ਗਿਲਾ ਕਰਾਂ, ਮੈਂ ਤਾਂ ਲੱਖ ਵਾਰੀ ਬਿਸਮਿੱਲਾ ਕਰਾਂ, ਬਿਸਮਿੱਲਾ ਕਰਾਂ, ਬਿਸਮਿੱਲਾ ਕਰਾਂ, ਬਿਸਮਿੱਲਾ ਕਰਾਂ। Thank you ਜੀ।
ਤੇ ਜਿਸ ਤਰ੍ਹਾਂ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਆਪਣੇ ਕਾਫੀ ਯਾਰ ਦੋਸਤ ਵੀ ਹੋਣਗੇ, ਕਈ ਇਹੋ ਜਿਹਾ ਯਾਰ ਹੁੰਦਾ ਵਾ ਕਿ ਜਿਹੜਾ ਦਿਲ ਨੂੰ ਛੂਹ ਜਾਂਦਾ ਵਾ, ਉਹਦੇ ਵਾਸਤੇ ਵੀ ਕੁਛ ਸੁਣਾਓ।
ਮੈਂ ਜੀ ਚਲੋ ਆਪਣੇ ਯਾਰ ਦੀ ਪੱਗ ਵਾਸਤੇ ਗਾਣ ਲੱਗਾ, ਬਹੁਤ ਸੋਹਣੀ ਪੱਗ ਬੰਨ੍ਹਦਾ। ਹੂੰ, ਵੇ ਨਾਲ ਸਲੂਕ ਦੇ ਬੋਲ ਵੇ ਅੜਿਆ, ਅਸੀਂ ਹੈ ਪਰਦੇਸੀ ਪੱਖੀ, ਤੇਰਾ ਮੁਖੜਾ ਵੇਖਣ ਖਾਤਰ ਵੇ, ਅਸਾਂ ਬਹੁਤ ਉਮੀਦ ਸੀ ਰੱਖੀ। ਵੇਖਿਆ ਸੀ ਤੈਨੂੰ ਜਦੋਂ ਚੰਨਾ ਪਹਿਲੀ ਵਾਰੀ, ਅੱਖੀਆਂ ਨਮਾਣੀਆਂ ਨੂੰ ਚੜ ਗਈ ਖੁਮਾਰੀ। ਵੇਖਿਆ ਸੀ ਤੈਨੂੰ ਜਦੋਂ ਚੰਨਾ ਪਹਿਲੀ ਵਾਰੀ, ਅੱਖੀਆਂ ਨਮਾਣੀਆਂ ਨੂੰ ਚੜ ਗਈ ਖੁਮਾਰੀ। ਵੇ ਮੈਂ ਕੱਚ ਦੇ ਗਲਾਸ ਵਾਂਗੂ ਠਰ ਗਈ ਵੇ, ਠਰ ਗਈ ਵੇ, ਮੈਂ ਤੇਰੇ ਪੱਗ ਦੇ ਪੱਗ ਦੇ ਪੇਚ ਤੇ ਮਰ ਗਈ ਵੇ, ਮੈਂ ਤੇਰੇ ਪੱਗ ਦੇ ਪੱਗ ਦੇ ਪੇਚ ਤੇ ਮਰ ਗਈ ਵੇ, ਮੈਂ ਤੇਰੇ ਪੱਗ ਦੇ। Thank you ਜੀ।
ਧੰਨਵਾਦ ਜੀ।